ਚਾਉ। ਸਿਰ ਧਰ ਤਲੀ ਗਲੀ ਮੇਰੀ ਆਓ। ਤਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ। ਜਪੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੇਹ ਸ਼ਿਵਾ ਪਰ ਮੋਹਿ ਹੈ ਸ਼ੁਭ ਕਰਮਾ ਤੇ ਕਬਹੂੰ ਨ ਡਰੂੰ ਨਾ ਡਰੂੰ, ਹਰ ਸੋ ਜਬ ਜਾਇ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਹਰ ਸਿੱਖਾ ਆਪਣੇ ਹੀ ਮਨ ਕਾ ਹੈ ਲਾਜ, ਜਹਾਂ ਮਰਦਾ ਚਲੂੰ, ਜਬ ਆਪ ਕੀ ਆਉਤ ਨਿਦਾਨ ਬਣੇ, ਅਬ ਹੀ ਰਣ ਮੈਂ ਤਬ ਜੂਝ ਮਰੂੰ। ਬੇਨਤੀ ਮੇਰੀ ਹੈ ਬੇਨਤੀ, ਸੰਗਤੇ ਗੁਰਾਂ ਦੀਏ, ਕਹਿ ਦਿਓ ਵਾਹਿਗੁਰੂ, ਵਾਹਿਗੁਰੂ।
ਸੋਹਣਾ ਉਸਤਾਦ।
ਉਹਨਾਂ ਯੋਧਿਆਂ ਨੂੰ ਪ੍ਰਣਾਮ ਮੇਰਾ, ਤੇ ਜਾਨਾਂ ਦੇਸ਼ ਦੇ ਲੇਖੇ ਜੋ ਲਾ ਗਏ ਨੇ। ਚੰਨ ਡੋਲੇ ਨੀ ਮਾਵਾਂ ਦੇ ਪੁੱਤ ਹੀਰੇ, ਤੇ ਹੱਸ ਕੇ ਆਪਣਾ ਫਰਜ਼ ਨਿਭਾ ਗਏ ਨੇ।
ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਹੱਸ ਹੱਸ ਕੇ ਤੇ ਮੁਖੋਂ ਦੱਸ ਰਣ ਵੈਰੀ ਨੂੰ ਵੰਗਾਰਦਾ।
ਦੱਸ ਕੇ,
ਅਣਖ ਆਣ ਦੇ ਧਰਮ ਉੱਤੇ ਖਾਲਸਾ ਹੱਸ ਹੱਸ ਜਾਨਾਂ ਵਾਰਦਾ, ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਸ਼ੀਸ਼ ਤਲੀ ਉੱਤੇ ਆਪਣਾ ਟਿਕਾ ਕੇ,
ਤਲੀ ਉੱਤੇ ਆਪਣਾ ਟਿਕਾ ਕੇ,
ਰਾਖਾ ਬਣੇ ਦੁਖਿਆਰ ਦਾ। ਅਣਖ ਆਣ ਦੇ ਧਰਮ ਉੱਤੇ ਖਾਲਸਾ ਹੱਸ ਹੱਸ ਜਾਨਾਂ ਵਾਰਦਾ, ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਬੈਠ ਆਰੇ ਹੇਠ ਮੁਖੋਂ ਪੜ੍ਹੇ ਬਾਣੀਆਂ, ਚੜ੍ਹ ਚਰਖੜੀ ਤੇ ਮਾਣਦਾ ਜਵਾਨੀਆਂ। ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਦੇਗਾਂ ਖਾਧੀਆਂ ਤੇ ਦੇਗਾਂ ਮਾਰੀਆਂ ਨੇ। ਵਗਦੇ ਲਹੂ ਚੋਂ ਰੰਗ ਕੇ ਲਾਲ ਕੱਪੜੇ ਤੇ ਚੋਲੇ ਪਹਿਨ ਲਏ ਸ਼ਹੀਦਾਂ ਲਲਾਰੀਆਂ ਨੇ। ਜਦੋਂ ਕਿਤੇ ਵੀ ਕੌਮ ਤੇ ਪਈ ਵਿਪਤਾ, ਤੇ ਜਾਨਾਂ ਬਾਹਰ ਨੇ ਕਰ ਕਰ ਵਾਰੀਆਂ ਨੇ। ਮੁਫ਼ਤੋਂ ਮੁਫ਼ਤ ਤਾਂ ਮੰਗ ਕੇ ਨਹੀਂ ਲਈਆਂ, ਲਈਆਂ ਸਿਰ ਦੇ ਨਾਲ ਸਰਦਾਰੀਆਂ ਨੇ। ਘਰ ਛੱਡ ਕੇ ਸੀ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾਲ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਸੀ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾਲ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਸੀ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾਲ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਸੀ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾਲ ਉਦਾਸੀ ਰਿਹਾ ਹੱਸਦਾ।
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ, ਕੋਮਲਾ ਕਰੇਗਾ ਸਾਰੇ ਜੱਗ ਤੇ। ਉੱਚੀ ਉੱਚੀ ਨਾਅਰੇ ਲਾਵਦਾ, ਅਣਖਿਆਂ ਤੇ ਧਰਮ ਉੱਤੇ ਖਾਲਸਾ, ਹੱਸ ਹੱਸ ਜਾਨਾਂ ਵਾਰਦਾ ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਹੋ ਹੋ।
ਲੱਖ ਦੁੱਖ, ਮੁਸੀਬਤਾਂ, ਦੁਸ਼ਵਾਰੀਆਂ, ਉਜਾੜੇ, ਘੱਲੂਘਾਰੇ, ਹੱਸ ਹੱਸ ਕੇ ਸੂਲੀ ਤੇ ਚੜ੍ਹਨਾ। ਬੱਚਿਆਂ ਦੇ ਟੋਟੇ ਕਰਵਾ ਕੇ, ਹਾਰ ਬਣਾ ਕੇ, ਗਲੀਂ ਪਾ ਕੇ, ਮਾਵਾਂ ਦਾ ਫਿਰ ਵੀ ਸੀਨਾ ਕਰਨਾ। ਤੋੜ ਕੇ ਪੱਤੇ ਰਹੇ ਜੰਗਲੀ ਖਾ ਲਏ, ਜੇਠ ਦੀਆਂ ਧੁੱਪਾਂ, ਪੋਹ ਦੇ ਪਾਲੇ, ਖੁੰਢੀਆਂ ਤੇਗਾਂ, ਸਾਡਾ ਫਿਰ ਵੀ ਨਾ ਹਰਨਾ। ਮੌਤ ਦੀ ਸੇਜਾਂ ਆਸਣ ਲਾਉਣੇ, ਦੱਸ ਦੱਸ ਕੇ ਬੰਦ ਬੰਦ ਕਟਵਾਉਣੇ, ਤਰਸੇਮ ਸੋਚੀਂ ਪਾ ਗਿਆ, ਸਾਡਾ ਫਿਰ ਵੀ ਨਾ ਮਰਨਾ। ਨਿਮਾਣਿਆਂ ਦੇ ਮਾਨ ਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਹੋ। ਮਹਾਨ ਤਪਸਵੀ, ਬ੍ਰਹਮ ਗਿਆਨੀ, ਸਾਧੂ ਮਹਾਤਮਾ ਭਾਈ ਸਾਹਿਬ ਭਾਈ ਲਾਲੋ ਸਾਹਿਬ ਜੀ, ਜਿਨ੍ਹਾਂ ਦੇ ਪਾਵਨ ਦਰਬਾਰ ਦੀ ਤੁਸੀਂ ਹਾਜ਼ਰੀ ਭਰ ਰਹੇ ਹੋ, ਤੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ। ਵਡਭਾਗੀ ਬਣ ਰਹੇ ਹੋ, ਗੁਰੂ ਕੀ ਸੰਗਤ ਵਿੱਚ ਬੈਠ ਕੇ ਲੰਮੇ ਸਮੇਂ ਤੋਂ ਤੁਸਾਂ ਨੇ ਹਾਜ਼ਰੀ ਭਰੀ ਹੈ। ਮੇਰੇ ਤੋਂ ਪਹਿਲਾਂ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਗਿਆਨੀ ਦਵਿੰਦਰ ਸਿੰਘ ਜੀ ਬਟਾਲੇ ਵਾਲੇ ਆਪ ਜੀ ਦੇ ਨਾਲ ਸ਼ਬਦ ਕੀਰਤਨ ਦੀ ਸਾਂਝ ਪਾ ਰਹੇ ਸੀ। ਉਪਰੰਤ ਦਾਸ ਦੇ ਢਾਡੀ ਜਥੇ ਨੂੰ ਹੁਕਮ ਹੋਇਆ, ਤੁਹਾਡੇ ਮੈਂ ਜੋੜੇ ਝਾੜਨ ਵਾਸਤੇ ਹਾਜ਼ਰ ਹੋਇਆ। ਆਓ ਸਭ ਤੋਂ ਪਹਿਲਾਂ ਗੁਰਦੇਵ ਦੇ ਚਰਨਾਂ ਵਿੱਚ ਹਾਜ਼ਰ ਹੋਈਏ, ਜਥੇ ਸਮੇਤ ਫਤਿਹ ਅਰਜ਼ ਕਰਾਂਗਾ, ਆਪ ਜੋ ਮੰਤਰ ਦੇ ਕੇ ਧੰਨਵਾਦੀ ਹੋਣਾ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਤਿਹਾਸ ਦਾ ਵਰਕਾ ਕੱਲ੍ਹ ਦੀ ਦੀਵਾਨ ਵਿੱਚ ਆਪ ਜੀ ਨਾਲ ਸਾਂਝਾ ਕਰ ਰਿਹਾ ਸਾਂ। ਬਾਬਾ ਦੀਪ ਸਿੰਘ ਜੀ ਦਾ ਆਰੰਭਕ ਜੀਵਨ, ਜਿੱਦਾਂ ਉਹਨਾਂ ਨੇ ਅਨੰਦਪੁਰ ਸਾਹਿਬ ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰਕੇ ਖੁਸ਼ੀ ਪ੍ਰਾਪਤ ਕੀਤੀ। ਕੱਲ੍ਹ ਦੇ ਦੀਵਾਨ ਵਿੱਚ ਮੈਨੂੰ ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਕਰਨੀ ਪਈ, ਪਰ ਕੱਲ੍ਹ ਜਦੋਂ ਮੈਂ ਦੀਵਾਨ ਸਮਾਪਤ ਕੀਤਾ ਤੇ ਮੈਂ ਗੁਰੂ ਕੀ ਸੰਗਤ ਨਾਲ ਵਾਅਦਾ ਕੀਤਾ ਸੀ ਕਿ ਜਿੱਥੋਂ ਇਤਿਹਾਸ ਛੱਡਿਆ, ਇੱਥੋਂ ਹੀ ਆਰੰਭ ਕਰਾਂਗੇ ਕੱਲ੍ਹ ਦੇ ਦੀਵਾਨ ਵਿੱਚ। ਤੋ ਇਤਿਹਾਸ ਦਾ ਵਰਕਾ ਆਰੰਭ ਕਰਨ ਤੋਂ ਪਹਿਲਾਂ ਮੈਨੂੰ ਹੁਕਮ ਹੋ ਗਿਆ, ਸਟੇਜ ਸਕੱਤਰ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ, ਭਾਈ ਸਾਹਿਬ ਹੋਣੀ ਕਹਿੰਦੇ ਵੀ ਮੋਬਾਈਲ ਕਿਸੇ ਦਾ ਗੁੰਮ ਗਿਆ, ਗਵਾਚ ਗਿਆ, ਤੇ ਜੇ ਲੱਭ ਜੇ ਕਿਸੇ ਨੂੰ ਤੇ ਸਟੇਜ ਤੇ ਪਹੁੰਚਾ ਦਿਓ। ਇਹ ਜ਼ਰੂਰੀ ਸੂਚਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਇੱਕ ਵਾਰੀ ਮਨ ਬਿਰਤੀਆਂ ਇਕਾਗਰ ਕਰੀਏ, ਸਾਰੀ ਸੰਗਤ ਕਹੋ ਸਤਿਨਾਮ ਕੱਲ੍ਹ ਦੇ ਦੀਵਾਨ ਵਿੱਚ ਮੈਂ ਚਰਚਾ ਕਰ ਰਿਹਾ ਸੀ ਕਿ ਬਹੁਤ ਛੋਟੀ ਉਮਰ ਵਿੱਚ ਮਾਤਾ ਪਿਤਾ ਅਨੰਦਪੁਰ ਸਾਹਿਬ ਲੈ ਕੇ ਗਏ ਬਾਬੇ ਦੀਪ ਸਿੰਘ ਨੂੰ, ਬਾਬਾ ਦੀਪ ਸਿੰਘ ਜੀ ਨੂੰ, ਜਦੋਂ ਨਾਮ ਦੀਪਾ ਸੀਗਾ।
ਸ੍ਰੀ ਵਾਹਿਗੁਰੂ।
ਕੱਲ੍ਹ ਦੇ ਦੀਵਾਨ ਵਿੱਚ ਜੇ ਤੁਸਾਂ ਨੇ ਹਾਜ਼ਰੀ ਭਰੀ ਹੋਊਗੀ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੱਥੋਂ ਮੈਂ ਗੱਲ ਛੱਡੀ ਹੈ ਤੇ ਕਿੱਥੋਂ ਮੈਂ ਸ਼ੁਰੂ ਕਰਨ ਲੱਗਾ। ਤੁਹਾਨੂੰ ਸਾਰਾ ਇਤਿਹਾਸ ਯਾਦ ਹੋ ਜਾਏਗਾ। ਮੇਰੀਆਂ ਭੈਣਾਂ ਬੈਠੀਆਂ, ਵੀਰ ਤੁਸੀਂ ਬੈਠੇ ਹੋ, ਟੈਲੀਵਿਜ਼ਨ ਦੇ ਉੱਤੇ ਸੀਰੀਅਲ ਚੱਲਦੇ ਆ ਨਾ, ਤੇ ਜਿੱਥੋਂ ਕਿਸ਼ਤ ਖਤਮ ਹੁੰਦੀ ਹੈ ਨਾ, ਤੇ ਫਿਰ ਅਗਲੇ ਦਿਨ ਨਵੀਂ ਸ਼ੁਰੂ ਹੁੰਦੀ ਹੈ। ਤੇ ਭੈਣਾਂ ਨੂੰ ਚੇਤਾ ਹੁੰਦਾ ਵੀ ਇੱਥੇ ਕੁ ਗੱਲ ਮੁੱਕੀ ਸੀ, ਤੇ ਐਪੀਸੋਡ ਖਤਮ ਹੁੰਦਾ ਤੇ ਫਿਰ ਅਗਲੇ ਦਿਨ ਸ਼ੁਰੂ ਹੁੰਦਾ। ਤਾਂ ਭੈਣਾਂ ਚੇਤਾ ਰੱਖਦੀਆਂ, ਪਰ ਫਿਰ ਵੀ ਉਹ ਜਿਹੜੇ ਐਪੀਸੋਡ ਤਿਆਰ ਕਰਦੇ ਨਾ ਡਰਾਮੇ, ਉਹ ਕਹਿੰਦੇ ਰੀਕੈਪ ਤੁਹਾਨੂੰ ਫੇਰ ਇੱਕ ਵਾਰੀ ਵਿਖਾ ਦਈਏ ਵੀ ਕੱਲ੍ਹ ਵਾਲੀ ਕਿਸ਼ਤ 'ਚ ਕੀ ਹੋਇਆ ਸੀ। ਤਾਂ ਮੈਂ ਛੇਤੀ ਦੇ ਨਾਲ ਥੋੜ੍ਹਾ ਜਿਹਾ ਸੰਖੇਪ ਮਾਤਰ ਇਤਿਹਾਸ ਕੱਲ੍ਹ ਦੇ ਦੀਵਾਨ ਵਿੱਚੋਂ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਨ ਲੱਗਾ। ਮੈਂ ਗੱਲ ਕਰਾਂਗਾ ਕਿ ਗੱਲ ਮੈਂ ਕਿੱਥੋਂ ਕੁ ਛੱਡੀ ਸੀ ਤੇ ਕਿੱਥੋਂ ਸ਼ੁਰੂ ਕੀਤੀ ਸੀ। ਮੈਂ ਗੱਲ ਇੱਥੋਂ ਸ਼ੁਰੂ ਕੀਤੀ ਸੀ ਕਿ ਮਾਤਾ ਪਿਤਾ ਦੀ ਗੋਦ ਵਿੱਚ ਬਹਿ ਕੇ ਬਾਬਾ ਦੀਪ ਸਿੰਘ ਜੀ ਨੇ ਛੋਟੇ ਹੁੰਦਿਆਂ ਗੁਰਮਤਿ ਦੀ ਗੁੜ੍ਹਤੀ ਹਾਸਲ ਕੀਤੀ। ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੈ ਬਾਬਾ ਦੀਪ ਸਿੰਘ ਨੂੰ ਬਾਬਾ ਦੀਪ ਸਿੰਘ ਬਣਾਉਣ ਲਈ।
ਇੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਪਿਆਰ ਪੈ ਗਿਆ ਮਹਾਰਾਜ ਨਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਸਾਖੀਆਂ ਸੁਣੀਆਂ, ਬਾਤਾਂ ਸੁਣੀਆਂ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਾਖੀਆਂ ਸੁਣੀਆਂ, ਇਤਿਹਾਸ ਸੁਣਿਆ ਮਾਤਾ ਪਿਤਾ ਕੋਲੋਂ। ਤੋ ਹਿਰਦੇ ਦੇ ਅੰਦਰ ਪਿਆਰ ਜਾਗਿਆ ਗੁਰੂ ਨਾਨਕ ਦੇ ਘਰ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ। ਪਿਤਾ ਨੇ ਦੱਸਣਾ ਭਗਤੇ ਨੇ, ਬੇਟਾ, ਜਿਹੜਾ ਸਾਡਾ ਅਨੰਦਪੁਰ ਸਾਹਿਬ ਵਾਲਾ ਗੁਰੂ ਆ ਨਾ, ਪੈਰਾਂ ਵਿੱਚ ਰੁਲਦਿਆਂ ਨੂੰ ਸਰਦਾਰੀਆਂ ਦਿੰਦਾ ਆ। ਉਹ ਪੈਰਾਂ ਵਿੱਚ ਰੁਲਦਿਆਂ ਨੂੰ ਸਰਦਾਰੀਆਂ ਦੇਣ ਵਾਸਤੇ ਸੰਸਾਰ ਦੇ ਉੱਤੇ ਆਇਆ। ਉਹਦਾ ਇੱਕ ਵਾਅਦਾ ਦਾਅਵਾ ਹੈ ਦੁਨੀਆ ਦੇ ਲੋਕਾਂ ਦੇ ਸਾਹਮਣੇ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਆਪਣੇ ਬੱਚੇ ਨੂੰ ਦੱਸਿਆ, ਗੁਰੂ ਗੋਬਿੰਦ ਸਿੰਘ ਦੀਆਂ ਵਡਿਆਈਆਂ ਸੁਣੀਆਂ ਤੇ ਆਖਿਆ, ਮਾਤਾ ਪਿਤਾ ਨੂੰ ਕਹਿਣ ਲੱਗੇ, ਕਹਿੰਦੇ ਕਿ ਮੈਨੂੰ ਲੈ ਕੇ ਚੱਲੋ, ਮੈਂ ਗੁਰੂ ਦੇ ਦਰਸ਼ਨ ਕਰਨੇ ਆ। ਮਾਤਾ ਪਿਤਾ ਅਨੰਦਪੁਰ ਸਾਹਿਬ ਲੈ ਕੇ ਆਏ, ਮਹਾਰਾਜ ਦੇ ਦਰਸ਼ਨ ਕੀਤੇ, ਮਨ ਮੋਹਿਆ ਗਿਆ। ਬਾਬਾ ਦੀਪ ਸਿੰਘ ਨੇ ਇੱਕ ਵਾਰੀ ਮੱਥਾ ਟੇਕਿਆ, ਚੁੱਕਿਆ ਹੀ ਨਹੀਂ ਉਦੋਂ ਬਾਅਦ। ਤੇ ਪਰਿਵਾਰ ਸੇਵਾ ਕਰਕੇ ਘਰ ਵਾਪਸ ਮੁੜਨ ਲੱਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਆਰ ਉਹਦੇ ਹਿਰਦੇ ਅੰਦਰ ਵੇਖ ਕੇ ਨਾ ਆਖਿਆ, ਇਸ ਬੱਚੇ ਨੂੰ ਮੈਨੂੰ ਮੇਰੇ ਕੋਲ ਛੱਡ ਦਿਓ। ਮਹਾਰਾਜ ਨੇ ਕੋਲ ਰੱਖ ਲਿਆ ਤੇ ਮਹਾਰਾਜ ਨੇ ਗੁਰਮਤਿ ਦੀ ਵਿੱਦਿਆ ਬਾਬੇ ਦੀਪ ਸਿੰਘ ਦੀ ਝੋਲੀ ਵਿੱਚ ਪਾਈ। ਗੁਰਮੁਖੀ, ਫਾਰਸੀ, ਅਰਬੀ, ਸੰਸਕ੍ਰਿਤ, ਕਈ ਭਾਸ਼ਾਵਾਂ ਦਾ ਗਿਆਤਾ ਬਣਾਇਆ, ਗਿਆਨੀ ਬਣਾਇਆ ਬਾਬਾ ਦੀਪ ਸਿੰਘ ਜੀ ਨੇ। ਸ਼ਸਤਰ ਵਿੱਦਿਆ ਦੀ ਦਾਤ ਪ੍ਰਾਪਤ ਕੀਤੀ ਬਾਬਾ ਦੀਪ ਸਿੰਘ ਜੀ ਨੇ। ਤੇ ਸੇਵਾ ਕਰਨ ਵਿੱਚ ਦਿਨ ਰਾਤ ਲੱਗੇ ਰਹਿਣਾ ਬਾਬਾ ਦੀਪ ਸਿੰਘ ਜੀ ਨੇ। ਸੇਵਾ ਵੀ ਕਰਨੀ ਤੇ ਵਿੱਦਿਆ ਵੀ ਹਾਸਲ ਕਰਨੀ। ਮੈਂ ਗੱਲ ਇੱਥੋਂ ਕੁ ਛੱਡੀ ਸੀ ਕਿ ਸੇਵਾ ਵਿੱਚ ਇਹੋ ਜਿਹੀ ਲਗਨ ਲੱਗੀ, ਭੱਜ ਭੱਜ ਕੇ ਸੇਵਾ ਕਰਦਾ ਬਾਬਾ ਦੀਪ ਸਿੰਘ, ਦੌੜ ਦੌੜ ਕੇ। ਜਿੱਥੇ ਸੇਵਾ ਕਰਨ ਦੀ ਲੋੜ ਹੁੰਦੀ, ਉੱਥੇ ਪਹੁੰਚ ਜਾਂਦਾ। ਇੱਕ ਦਿਨ ਕੀ ਹੋਇਆ, ਲੰਗਰ ਵਿੱਚ ਜੂਠੇ ਬਰਤਨ ਸਾਫ਼ ਕਰਨ ਲੱਗੇ ਬਾਬਾ ਦੀਪ ਸਿੰਘ ਜੀ। ਜਦੋਂ ਬਰਤਨ ਸਾਫ਼ ਕਰਨ ਲੱਗੇ ਤੇ ਇੱਕ ਬਾਟਾ ਹੱਥ 'ਚ ਆ ਗਿਆ, ਸਰਬ ਲੋਹ ਦਾ ਬਾਟਾ। ਬਾਬਾ ਦੀਪ ਸਿੰਘ ਜੀ ਮਾਂਜਣ ਲੱਗੇ ਤੇ ਬਾਟੇ ਦੇ ਵਿੱਚ ਰੇਤਾ ਸੁੱਟ ਕੇ ਉਹਨੂੰ ਚੰਗੀ ਤਰ੍ਹਾਂ ਮਾਂਜਦੇ ਆ, ਧੋਂਦੇ ਆ ਪਾਣੀ ਦੇ ਨਾਲ, ਫਿਰ ਚੁੱਕ ਕੇ ਵੇਖਦੇ ਆ। ਤੇ ਜਦੋਂ ਚੁੱਕ ਕੇ ਵੇਖਦੇ ਆ ਨਾ, ਤੇ ਬੜੇ ਗੌਰ ਨਾਲ ਵੇਖ ਕੇ ਫਿਰ ਜ਼ਮੀਨ ਤੇ ਰੱਖ ਦਿੰਦੇ ਬਾਟੇ ਨੂੰ, ਤੇ ਫਿਰ ਉਹਦੇ ਵਿੱਚ ਰੇਤਾ ਸੁੱਟ ਕੇ ਉਹਨੂੰ ਮਾਂਜਣਾ ਸ਼ੁਰੂ ਕਰ ਦਿੰਦੇ। ਫਿਰ ਪਾਣੀ ਨਾਲ ਧੋਂਦੇ ਆ, ਫਿਰ ਬਾਟਾ ਚੁੱਕ ਕੇ ਵੇਖਦੇ ਆ ਤੇ ਗੌਰ ਨਾਲ ਵੇਖ ਕੇ ਫਿਰ ਜ਼ਮੀਨ ਉੱਤੇ ਰੱਖ ਕੇ ਤੇ ਫਿਰ ਉਹਨੂੰ ਮਾਂਜਣਾ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਮਾਂਜੀ ਜਾਂਦੇ ਤੇ ਕਈ ਵਾਰੀ ਇਦਾਂ ਕਰਤਾ। ਤੋ ਮਹਾਰਾਜ ਸੱਚੇ ਪਾਤਸ਼ਾਹ ਲੱਗੇ ਹੋਏ ਦੀਵਾਨ ਵਿੱਚ, ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਵਿੱਚ ਬੈਠੇ ਸਨ ਗੁਰੂ ਗੋਬਿੰਦ ਸਿੰਘ ਜੀ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕਦਮ ਸੇਵਾਦਾਰ ਸਿੱਖਾਂ ਨੂੰ ਆਖਿਆ ਵੀ ਚਲੋ ਲੰਗਰ ਵਾਲੇ ਪਾਸੇ ਚੱਲੀਏ।
ਗੁਰਦੇਵ ਸੱਚੇ ਪਾਤਸ਼ਾਹ ਆਪਣੇ ਸੇਵਾਦਾਰ ਸਿੱਖਾਂ ਨੂੰ ਨਾਲ ਲੈ ਕੇ ਤੇ ਜਿੱਥੇ ਬਾਬਾ ਦੀਪ ਸਿੰਘ ਬਾਟਾ ਮਾਂਜਣ ਡਿਆ ਸੀ ਨਾ ਬੈਠਾ, ਮਹਾਰਾਜ ਉੱਥੇ ਪਹੁੰਚ ਗਏ। ਇੱਕ ਵਾਰ ਸਾਰੀ ਸੰਗਤ ਕਹੋ ਸਤਿਨਾਮ ਸ੍ਰੀ
ਵਾਹਿਗੁਰੂ।
ਮਹਾਰਾਜ ਉੱਥੇ ਪਹੁੰਚ ਗਏ ਤੇ ਮੋਢੇ ਤੇ ਜਾ ਕੇ ਹੱਥ ਰੱਖਿਆ ਤੇ ਆਖਿਆ, ਦੀਪ ਸਿੰਘ, ਇਹ ਕੀ ਕਰਨਾ? ਇੱਕ ਵਾਰੀ ਮਹਾਰਾਜ ਸੱਚੇ ਪਾਤਸ਼ਾਹ ਦੀ ਮਿੱਠੀ ਤੇ ਪਾਵਨ ਰਸਨਾ ਬਾਬਾ ਦੀਪ ਸਿੰਘ ਦੇ ਕੰਨਾਂ ਵਿੱਚ ਪਈ। ਉਹਨੇ ਉਹ ਮਸਤੀ ਵਿੱਚ ਬਾਟਾ ਮਾਂਜੀ ਜਾਂਦਾ ਸੀ, ਇੱਕਦਮ ਉਹਨੇ ਆਪਣਾ ਮੁਖ ਉੱਪਰ ਨੂੰ ਚੁੱਕਿਆ, ਮਹਾਰਾਜ ਦੇ ਦਰਸ਼ਨ ਕੀਤੇ, ਮੱਥਾ ਚਰਨਾਂ ਤੇ ਟੇਕਿਆ। ਮਹਾਰਾਜ ਦਾ ਸਵਾਲ ਸੀ ਤੇ ਮਹਾਰਾਜ ਨੇ ਦੂਰੀ ਵਾਰੀ ਦੁਹਰਾਇਆ, ਦੂਸਰੀ ਵਾਰੀ ਫੇਰ ਪੁੱਛਿਆ, ਦੀਪ ਸਿੰਘ, ਇਹ ਕੀ ਕਰਨ ਡਿਆ? ਆ ਜਿਹੜਾ ਬਾਟਾ ਤੇਰੇ ਹੱਥ ਵਿੱਚ ਹੈ ਤਾਂ ਬੜੇ ਚਿਰ ਦਾ ਸਾਫ਼ ਹੋ ਗਿਆ, ਤਾਂ ਚਮਕਦਾ ਪਿਆ ਸ਼ੀਸ਼ੇ ਵਾਂਗੂ। ਤੇ ਦੀਪ ਸਿੰਘਾ, ਤੂੰ ਬਾਰ-ਬਾਰ ਕਿਹੜੀ ਗੱਲੋਂ ਮਾਂਜੀ ਜਾਂਦਾ ਇਹਨੂੰ? ਕਿਉਂ ਮਾਂਜਦਾ ਬਾਰ-ਬਾਰ? ਇਹ ਤਾਂ ਬੜੇ ਚਿਰ ਦਾ ਸਾਫ਼ ਹੋ ਗਿਆ। ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਕਹਿੰਦੇ ਸਤਿਗੁਰੂ ਜੀ, ਮੈਂ ਬਾਟਾ ਨਹੀਂ ਸਾਫ਼ ਕਰ ਰਿਹਾ। ਹੁਣ ਜਾਣੀ ਜਾਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਜਾਣਦੇ ਸਨ। ਹੁਣ ਆਪਾਂ ਇਹ ਆਖੀਏ ਵੀ ਮਹਾਰਾਜ ਨੇ ਪੁੱਛਿਆ ਕਿ ਪਤਾ ਨਹੀਂ ਸੀ ਮਹਾਰਾਜ, ਇਹ ਨਹੀਂ ਗੱਲ ਵੀ ਮਹਾਰਾਜ ਨੂੰ ਪਤਾ ਨਹੀਂ ਆ ਵੀ ਬਾਬਾ ਦੀਪ ਸਿੰਘ ਕੀ ਖੇਡ ਵਰਤਾਉਂਦੇ ਆ, ਬਾਬਾ ਖੇਡ ਕੀ ਵਰਤਾ ਰਿਹਾ। ਇਹ ਇਸ ਤਰ੍ਹਾਂ ਨਹੀਂ ਵੀ ਮਹਾਰਾਜ ਨੂੰ ਪਤਾ ਨਹੀਂ ਆ, ਸਤਿਗੁਰੂ ਸੱਚਾ ਪਾਤਸ਼ਾਹ ਜਾਣੀ ਜਾਣ ਆ, ਉਹਨੂੰ ਪਤਾ ਆ। ਪਰ ਸਾਡੇ ਵਰਗਿਆਂ ਨੂੰ ਵੀ ਪਤਾ ਲੱਗਦਾ ਹੈ। ਮਹਾਰਾਜ ਨੇ ਪੁੱਛਿਆ, ਦੀਪ ਸਿੰਘਾ, ਜੇ ਤੂੰ ਬਾਟਾ ਨਹੀਂ ਸਾਫ਼ ਕਰਦਾ ਤੇ ਫਿਰ ਕਰਦਾ ਕੀ ਆ? ਜੇ ਬਾਟਾ ਨਹੀਂ ਸਾਫ਼ ਕਰ ਰਿਹਾ ਫਿਰ ਕੀ ਕਰਦਾ ਇਹਨੂੰ ਮਾਂਜ ਮਾਂਜ ਕੇ? ਮਹਾਰਾਜ ਨੇ ਤਾਂ ਕਰਕੇ ਪੁੱਛਿਆ ਵੀ ਸਾਨੂੰ ਵੀ ਪਤਾ ਲੱਗ ਜੇ ਵੀ ਬਾਬਾ ਦੀਪ ਸਿੰਘ ਕੀ ਕਰਨ ਡਿਆ। ਤੇ ਬਾਬਾ ਦੀਪ ਸਿੰਘ ਨੇ ਆਖਿਆ, ਮਹਾਰਾਜ, ਮੈਂ ਬਾਟਾ ਨਹੀਂ ਸਾਫ਼ ਕਰ ਰਿਹਾ, ਮੈਂ ਆਪਣਾ ਮਨ ਸਾਫ਼ ਕਰਦਾ ਪਿਆ, ਮਨ ਸਾਫ਼ ਕਰਦਾ ਹਾਂ। ਤੇ ਮੈਂ ਇਸ ਬਾਟੇ ਨੂੰ ਜਦੋਂ ਵੇਖਦਾ ਹਾਂ ਨਾ ਤੇ ਮਹਾਰਾਜ, ਮੈਂ ਇਹਦੇ ਵਿੱਚੋਂ ਆਪਣਾ, ਜਦੋਂ ਮੈਂ ਚੁੱਕ ਕੇ ਇਹਨੂੰ ਵੇਖਦਾ ਤੇ ਇਹਦੇ ਵਿੱਚੋਂ ਮੈਨੂੰ ਆਪਣਾ ਸਰੂਪ ਨਜ਼ਰ ਆਉਂਦਾ, ਆਪਣਾ ਚਿਹਰਾ ਦਿਸਦਾ ਆ ਇਸ ਬਾਟੇ ਦੇ ਵਿੱਚੋਂ। ਤੇ ਮਹਾਰਾਜ, ਮੈਨੂੰ ਸਮਝ ਲੱਗ ਜਾਂਦੀ ਹੈ ਕਿ ਦੀਪ ਸਿੰਘ, ਅਜੇ ਤੇਰਾ ਮਨ ਸਾਫ਼ ਨਹੀਂ ਹੋਇਆ। ਮੈਂ ਫੇਰ ਬਾਟਾ ਮਾਂਜਣਾ ਸ਼ੁਰੂ ਕਰ ਦਿੰਦਾ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਦੀਪ ਸਿੰਘਾ, ਤੇਰਾ ਚਿਹਰਾ ਤੈਨੂੰ ਇਸ ਬਾਟੇ ਵਿੱਚੋਂ ਨਜ਼ਰ ਆ ਰਿਹਾ ਤੇ ਮਨ ਤੇਰਾ ਕਿਵੇਂ ਸਾਫ਼ ਨਹੀਂ ਹੈ? ਇਹ ਕੀ ਕਹਿਣਾ ਚਾਹੁੰਦਾ ਤੂੰ? ਤੇਰੇ ਦਿਲ ਦੀ ਭਾਵਨਾ ਕੀ ਹੈ? ਤਾਂ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ, ਜਿੰਨਾ ਚਿਰ ਮੈਨੂੰ ਇਸ ਬਾਟੇ ਦੇ ਵਿੱਚੋਂ ਤੁਹਾਡਾ ਸਰੂਪ ਨਜ਼ਰ ਨਾ ਆਇਆ, ਓਨਾ ਚਿਰ ਮੇਰਾ ਮਨ ਸਾਫ਼ ਨਹੀਂ ਹੋਣਾ। ਇੱਕ ਵਾਰ ਸਾਰੀ ਸੰਗਤ ਕਹੋ ਸਤਿਨਾਮ ਸ੍ਰੀ ਵਾਹਿਗੁਰੂ।
ਜਿੰਨਾ ਚਿਰ ਤੁਹਾਡਾ ਸਰੂਪ ਨਾ ਦਿਸਿਆ, ਮੈਨੂੰ ਆਪਣੀ ਸੇਵਾ ਦੇ ਵਿੱਚੋਂ ਤੁਹਾਡੀ ਕਿਰਪਾ ਨਾ ਨਜ਼ਰ ਆਈ। ਅਸੀਂ ਸੇਵਾ ਕਰਕੇ ਆਪਣੇ ਆਪ ਨੂੰ ਲੱਭਦੇ ਹਾਂ, ਬਾਬਾ ਦੀਪ ਸਿੰਘ ਸੇਵਾ ਕਰਕੇ ਆਪਣੇ ਗੁਰੂ ਨੂੰ ਲੱਭਣ ਦੇ। ਅਸੀਂ ਸੇਵਾ ਕਰਕੇ ਆਪਣੇ ਮਨ ਦੀ ਭੁੱਖ ਨੂੰ ਮਿਟਾਉਣਾ ਚਾਹੁੰਦੇ ਹਾਂ, ਆਪਣੇ ਹੰਕਾਰ ਨੂੰ ਪੱਠੇ ਪਾਉਣਾ ਚਾਹੁੰਦੇ ਹਾਂ ਵੀ ਦੁਨੀਆ ਦੇ ਲੋਕ ਸਾਡੀ ਚਰਚਾ ਕਰਨ ਵੀ ਬੜਾ ਵੱਡਾ ਸੇਵਾਦਾਰ ਹੈ, ਧੰਨ ਹੈ ਬਾਬਾ ਦੀਪ ਸਿੰਘ। ਸੇਵਾ ਕਰਕੇ ਉਹਦੇ ਦਿਲ 'ਚ ਇਹ ਭਾਵਨਾ ਪੈਦਾ ਹੁੰਦੀ ਵੀ ਆਹ ਜਿਹੜੀ ਮੈਂ ਸੇਵਾ ਕਰਨ ਡਿਆ, ਇਹ ਮੇਰਾ ਸੱਚਾ ਪਾਤਸ਼ਾਹ ਮੇਰੇ ਕੋਲੋਂ ਕਰਵਾਉਂਦਾ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਬੜੇ ਪ੍ਰਸੰਨ ਹੋਏ, ਗਲਵੱਕੜੀ ਵਿੱਚ ਲਿਆ, ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ। ਮਹਾਰਾਜ ਨੇ ਖੁਸ਼ੀ ਵਿੱਚ ਆ ਕੇ ਆਖਿਆ, ਦੀਪ ਸਿੰਘਾ, ਤੇਰੀ ਸੇਵਾ ਗੁਰੂ ਨਾਨਕ ਦੇ ਘਰੇ ਪ੍ਰਵਾਨ ਹੋ ਗਈ। ਆਪਾਂ ਕਹਿੰਦੇ ਆ ਬਾਬਾ ਦੀਪ ਸਿੰਘ ਤਲੀ ਦੇ ਉੱਤੇ ਸ਼ੀਸ਼ ਧਰ ਕੇ ਕਿਵੇਂ ਲੜਿਆ? ਉਹ ਤਲੀ ਦੇ ਉੱਤੇ ਸ਼ੀਸ਼ ਧਰ ਕੇ ਤਾਂ ਲੜ ਸਕਿਆ, ਉਹਨੇ ਆਪਣਾ ਮਨ ਰੂਪੀ ਸਿਰ ਮਹਾਰਾਜ ਦੇ ਚਰਨਾਂ 'ਚ ਇਸ ਤਰ੍ਹਾਂ ਅਰਪਣ ਕਰ ਦਿੱਤਾ ਸੀਗਾ। ਐਦਾਂ ਮਨ ਰੂਪੀ ਸਿਰ ਦਿੱਤਾ ਹੋਇਆ ਹੈ। ਜਦੋਂ ਮਨ ਰੂਪੀ ਸਿਰ ਦੇ ਦਈਏ, ਫਿਰ ਤਨ ਰੂਪੀ ਸਿਰ ਦੀ ਮਨੁੱਖ ਨੂੰ ਲੋੜ ਨਹੀਂ ਰਹਿ ਜਾਂਦੀ, ਬੰਦਾ ਗੁਰੂ ਦੀ ਖਾਤਰ ਕੁਰਬਾਨ ਕਰਨ ਵਾਸਤੇ ਤਿਆਰ ਹੋ ਜਾਂਦਾ। ਸੇਵਾ ਕਰਕੇ ਗੁਰੂ ਨੂੰ ਰਝਾਇਆ। ਮਹਾਰਾਜ ਖੁਸ਼ੀ ਵਿੱਚ ਆ ਕੇ ਉਸ ਵੇਲੇ ਬਾਬਾ ਦੀਪ ਸਿੰਘ ਨੂੰ ਜਿਵੇਂ ਨਵਾਜ ਰਹੇ, ਉਸ ਵੇਲੇ ਦਾ ਨਕਸ਼ਾ ਹੈ। ਦਾਸ ਨੇ ਆਪਣੀ ਕਲਮ ਨਾਲ ਲਿਖਣ ਦਾ ਯਤਨ ਕੀਤਾ, ਢਾਡੀ ਜੱਥਾ ਹੈ।
ਉਹ ਫੇਰ ਅੱਗੋਂ ਕਿਹਾ ਹਜ਼ੂਰ ਨੇ, ਉਹ ਫੇਰ ਅੱਗੋਂ ਕਿਹਾ ਹਜ਼ੂਰ ਨੇ, ਤੇ ਮੁਖੋਂ ਇੰਜ ਫਰਮਾ, ਤੇਰੀ ਸੇਵਾ ਦਰ ਪਰਵਾਨ ਹੈ।
ਤੇਰੀ ਸੇਵਾ ਦਰ ਪਰਵਾਨ ਹੈ, ਪਰਵਾਨ ਹੈ, ਪਰਵਾਨ ਹੈ।
ਓ
ਤੇਰੀ ਸੇਵਾ ਦਰ ਪਰਵਾਨ ਹੈ, ਤੇਰੇ ਦਿਲ ਦੇ ਸਭੇ ਚਾਅ, ਤੇਰਾ ਹਿਰਦਾ ਸੋਮਾ ਨਿਮਰਤਾ। ਤੇਰਾ ਹਿਰਦਾ ਸੋਮਾ ਨਿਮਰਤਾ, ਤੇਰੇ ਦਿਲ ਦੇ ਸਭੇ ਚਾਅ, ਕਿੰਜ ਸੰਤ ਦਾ
ਮਾਰਗ ਚੱਲਣਾ।
ਕਿੰਜ ਸੰਤ ਦਾ ਮਾਰਗ ਚੱਲਣਾ। ਧਰਮ ਸਭ ਨੂੰ ਜਾਏ ਵਿਖਾ।
ਓ ਤੂੰ ਖੇਡ ਖੇਡਣੀ ਪ੍ਰੇਮ ਦੀ, ਤੇ ਧਰੀਏ ਸੀਸ ਟਿਕਾ।
ਹੋ ਤੂੰ ਬਣਨਾ ਯੋਧਾ ਰਣਾਂ ਦਾ, ਤੇਰੀ ਤੇਗ ਜਾਊ ਵੈਰੀ ਖਾ। ਆ ਤੂੰ ਖੇਡ ਖੇਡਣੀ ਪ੍ਰੇਮ ਦੀ, ਤੇ ਧਰੀਏ ਸੀਸ ਟਿਕਾ, ਤਰਸੇਮ ਸਿੰਘਾ ਸਾਹਿਬ ਤੁਠਿਆ।
ਤਰਸੇਮ ਸਿੰਘਾ ਸਾਹਿਬ ਤਰੁੱਠਿਆ, ਦੇਵੇ ਖੁਸ਼ੀਆਂ ਝੋਲੀ ਪਾ। ਤਰਸੇਮ ਸਿੰਘਾ ਸਾਹਿਬ ਤਰੁੱਠਿਆ, ਦੇਵੇ ਖੁਸ਼ੀਆਂ ਝੋਲੀ ਪਾ। ਸੇਮ ਸਿੰਘਾ ਸਾਹਿਬ ਤਰੁੱਠਿਆ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਬਾਬਾ ਦੀਪ